omshanti. ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ ਵਿੱਚ vardaan ਦੇ ਵਿੱਚ ਪਰਮਾਤਮਾ ਨੇ ਸਾਨੂੰ ਕਿਹਾ ਕਿ ਸੰਬੰਧ ਸੰਪਰਕ ਦੇ ਵਿੱਚ ਆਉਂਦੇ ਹੋਏ ਡਾਇਮੰਡ ਬਣ ਕੇ ਡਾਇਮੰਡ ਨੂੰ ਦੇਖਣ ਵਾਲੇ ਬੇਦਾਗ ਡਾਇਮੰਡ ਭਵ। ਬਾਪ ਦਾਦਾ ਦੀ ਸ਼੍ਰੀਮਤ ਹੈ ਕਿ ਡਾਇਮੰਡ ਬਣ ਕੇ ਡਾਇਮੰਡ ਨੂੰ ਹੀ ਦੇਖਣਾ, ਚਾਹੇ ਕੋਈ ਆਤਮਾ ਕਾਲਾ ਕੋਇਲਾ ਇੱਕਦਮ ਤਮੋਗੁਣੀ ਵੀ ਹੈ ਤਾਂ ਵੀ ਤੁਹਾਡੀ ਦ੍ਰਿਸ਼ਟੀ ਪੈਣ ਨਾਲ ਉਸ ਦਾ ਕਾਲਾਪਨ ਦੂਰ ਹੋ ਜਾਵੇ। ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਜਿੰਨਿਆਂ ਦੇ ਵੀ ਸੰਪਰਕ ਸੰਬੰਧ ਦੇ ਵਿੱਚ ਆਓ, ਸਿਰਫ ਡਾਇਮੰਡ ਬਣ ਕੇ ਡਾਇਮੰਡ ਨੂੰ ਹੀ ਵੇਖਦੇ ਰਹੋ। ਕਿਸੇ ਵੀ ਵਿਘਨ ਅਥਵਾ ਸੁਭਾਅ ਦੇ ਵਸ਼ ਡਾਇਮੰਡ ਦੇ ਉੱਤੇ ਦਾਗ ਨਾ ਲੱਗੇ। ਚਾਹੇ ਕਈ ਤਰ੍ਹਾਂ ਦੀਆਂ ਪਰਿਸਥਿਤੀਆਂ ਦੇ ਵਿਘਨ ਆਉਣਗੇ, ਲੇਕਿਨ ਤੁਸੀਂ ਇਹੋ ਜਿਹੇ ਪਾਵਰਫੁਲ ਬਣੋ ਜੋ ਉਸ ਦਾ ਪ੍ਰਭਾਵ ਤੁਹਾਡੇ ਉੱਤੇ ਨਾ ਪਏ। ਅੱਜ ਪਰਮਾਤਮਾ ਸਾਨੂੰ ਕਿਹੜਾ ਟਾਈਟਲ ਦਿੱਤਾ, ਕਿੰਨਾ ਸੋਹਣਾ ਟਾਈਟਲ, ਦੁਨੀਆ ਦੇ ਵਿੱਚ ਸਭ ਤੋਂ ਮਹਿੰਗਾ ਕਹਿੰਦੇ ਨੇ ਡਾਇਮੰਡ। ਤੇ ਪਰਮਾਤਮਾ ਕਹਿੰਦੇ ਤੁਸੀਂ ਕੌਣ ਹੋ? ਤੁਸੀਂ ਵੀ ਡਾਇਮੰਡ ਹੋ। ਆਤਮਾ ਵੀ ਇੱਕ ਚਮਕਦਾ ਹੋਇਆ ਹੀਰਾ ਹੈ ਅਤੇ ਮੈਂ ਆਤਮਾ ਬੇਦਾਗ ਹੀਰਾ ਹਾਂ। ਲੇਕਿਨ ਜਿਵੇਂ ਕਹਿੰਦੇ ਨੇ ਕਿ ਸਮਾਂ ਕਿਹੜਾ ਚੱਲ ਰਿਹਾ ਹੈ? ਕਲਯੁਗ ਦਾ। ਕਲਯੁਗ ਦੇ ਵਿੱਚ ਵੀ ਘੋਰ ਕਲਯੁਗ ਚੱਲ ਰਿਹਾ ਹੈ, ਜਿਸ ਦੇ ਵਿੱਚ ਹਰ ਆਤਮਾ ਦੇ ਉੱਤੇ ਵਿਕਾਰਾਂ ਦਾ ਪ੍ਰਭਾਵ, ਬੁਰਾਈਆਂ ਦਾ ਪ੍ਰਭਾਵ, ਚਾਰੇ ਪਾਸੇ ਵਾਤਾਵਰਣ ਦਾ ਪ੍ਰਭਾਵ, ਚਾਰੇ ਪਾਸੇ ਪ੍ਰਕਿਰਤੀ ਜਿਹੜੀ ਹੈ ਉਹ ਵੀ ਤਮੋ ਪ੍ਰਧਾਨ, ਉਹਦਾ ਪ੍ਰਭਾਵ, ਉਹ ਸਾਰੀਆਂ ਚੀਜ਼ਾਂ, ਬਾਕੀ ਸਾਡੇ ਕਾਰਮਿਕ ਹਿਸਾਬ ਕਿਤਾਬ, ਕਾਰਮਿਕ ਅਕਾਊਂਟਸ ਜਿਹੜੇ ਬਣ ਗਏ, ਉਹਦਾ ਪ੍ਰਭਾਵ ਆਤਮਾ ਦੇ ਵਿੱਚ ਕਈ ਕਮੀ ਕਮਜ਼ੋਰੀਆਂ ਆ ਗਈਆਂ। ਜਿਸ ਤਰ੍ਹਾਂ ਡਾਇਮੰਡ ਦੇ ਉੱਤੇ ਦਾਗ ਲੱਗ ਜਾਂਦਾ ਹੈ, ਇਸ ਤਰ੍ਹਾਂ ਪਰਮਾਤਮਾ ਕਹਿੰਦੇ ਆਤਮਾ ਦੇ ਉੱਤੇ ਵੀ ਅੱਜ ਉਹ ਕਮੀ ਕਮਜ਼ੋਰੀਆਂ ਦੇ, ਬੁਰਾਈਆਂ ਦੇ ਦਾਗ ਲੱਗ ਗਏ ਨੇ। ਲੇਕਿਨ ਪਰਮਾਤਮਾ ਕਹਿੰਦੇ ਨੇ ਤੁਸੀਂ ਆਪਣੇ ਅੰਦਰਲੇ ਉਸ ਸਾਰੇ ਦਾਗ ਨੂੰ ਖਤਮ ਕਰਨਾ ਹੈ। ਉਹਦੇ ਲਈ ਪਰਮਾਤਮਾ ਨੇ ਜਿਹੜੀ ਸਾਨੂੰ ਅੱਜ ਯੁਕਤੀ ਦੱਸੀ ਹੈ ਕਿ ਹਮੇਸ਼ਾ ਆਪਣੇ ਆਪ ਨੂੰ ਉਸ ਫੀਲਿੰਗ ਦੇ ਵਿੱਚ ਰੱਖੋ ਕਿ ਮੈਂ ਕੌਣ, ਮੈਂ ਬੇਦਾਗ ਡਾਇਮੰਡ। ਅਤੇ ਜਦੋਂ ਅਸੀਂ ਦੂਜਿਆਂ ਨੂੰ ਵੀ ਦੇਖੀਏ, ਕਈ ਵਾਰ ਅਸੀਂ ਕਹਿੰਦੇ ਹਾਂ ਕਿ ਸਾਡੇ ਅੰਦਰ ਕਮੀ ਨਹੀਂ ਹੈ, ਲੇਕਿਨ ਅਸੀਂ ਦੂਜਿਆਂ ਨੂੰ ਜਦੋਂ ਦੇਖਦੇ ਹਾਂ ਤੇ ਉਹਨਾਂ ਦੇ ਉੱਤੇ ਲੱਗੀ ਹੋਈ ਕਮੀਆਂ ਜਿਹੜੀਆਂ ਨੇ, ਕਹਿ ਸਕਦੇ ਹਾਂ ਉਹਨਾਂ ਦੇ ਉੱਤੇ ਲੱਗੇ ਹੋਏ ਜਿਹੜੇ ਦਾਗ ਨੇ, ਉਹ ਸਾਨੂੰ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਨੇ। ਫਿਰ ਕਹਿੰਦੇ ਇਹਦੇ ਅੰਦਰ ਇਹ ਕਮੀ ਹੈ, ਇਸ ਦੇ ਅੰਦਰ ਇਹ ਕਮੀ ਹੈ, ਇਹ ਤਾਂ ਬਹੁਤ ਉੱਚਾ ਬੋਲਦਾ ਹੈ, ਇਹਦੇ ਬਹੁਤ ਝੂਠ ਬੋਲਦਾ ਹੈ, ਇਹਦੀ ਭਾਵਨਾ ਚੰਗੀ ਨਹੀਂ ਹੈ। ਸਾਡੇ ਮਨ ਦੇ ਵਿੱਚ ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਆਸ-ਪਾਸ, ਕਿਉਂਕਿ ਕਮੀ ਤਾਂ ਸਾਰਿਆਂ ਦੇ ਵਿੱਚ ਹੈ ਨਾ, ਸੰਪੰਨ ਸੰਪੂਰਨ ਤਾਂ ਕੋਈ ਵੀ ਨਹੀਂ ਹੈ, ਕਿਉਂਕਿ ਕਲਯੁਗ ਦੇ ਸਮੇਂ ਵਿੱਚ ਬੈਠੇ ਹਾਂ, ਲਾਸਟ ਟਾਈਮ ਦੇ ਵਿੱਚ ਬੈਠੇ ਹਾਂ, ਉਹ ਸਾਰੇ ਕਾਰਮਿਕ ਹਿਸਾਬ ਕਿਤਾਬ ਸਾਡੇ ਸਾਹਮਣੇ ਨੇ। ਇਸ ਕਰਕੇ ਜਦੋਂ ਅਸੀਂ ਉਹ ਕਮੀਆਂ ਨੂੰ ਦੇਖਣਾ ਸ਼ੁਰੂ ਕਰਦੇ ਹਾਂ, ਹੌਲੀ ਹੌਲੀ ਜਿਵੇਂ ਉਸਦੇ ਸੰਪਰਕ ਦੇ ਵਿੱਚ ਆਏ, ਕਮੀ ਦੇ ਸੰਪਰਕ ਦੇ ਵਿੱਚ ਆਏ, ਉਸਦਾ ਪ੍ਰਭਾਵ ਸਾਡੇ ਉੱਤੇ ਪੈਣਾ ਸ਼ੁਰੂ ਹੋ ਜਾਂਦਾ ਹੈ।
ਜਿਵੇਂ ਦੁਨੀਆ ਦੇ ਵਿੱਚ ਵੀ ਜਿਹੜਾ ਡਾਇਮੰਡ ਹੁੰਦਾ ਹੈ, ਹੀਰਾ ਹੁੰਦਾ ਹੈ, ਜੇਕਰ ਉਸਦੇ ਉੱਤੇ ਦਾਗ ਲੱਗ ਜਾਏ ਜਾਂ ਉਸਦੇ ਉੱਤੇ ਕੋਈ ਵੀ ਨਿਸ਼ਾਨ ਹੈ ਇਸ ਤਰ੍ਹਾਂ ਦਾ, ਉਹਦੀ ਵੈਲਿਊ ਘਟ ਜਾਂਦੀ ਹੈ, ਉਹ ਓਨਾ ਵੈਲਿਊਏਬਲ ਨਹੀਂ ਰਹਿੰਦਾ। ਪਰ ਉਹ ਜੜ ਹੀਰਾ ਹੈ, ਉਸ ਨੂੰ ਤੁਸੀਂ ਸਾਫ਼ ਵੀ ਨਹੀਂ ਕਰ ਸਕਦੇ। ਉਹਨੂੰ ਸੈੱਟ ਕਰਨ ਲਈ, ਕਿਸੇ ਵੀ ਜ਼ੇਵਰ ਦੇ ਵਿੱਚ ਸੈੱਟ ਕਰਨ ਲਈ ਉਹਨੂੰ ਕੱਟਣਾ ਪੈਂਦਾ ਹੈ। ਜਿੰਨਾ ਅਸੀਂ ਉਹਨੂੰ ਕੱਟਦੇ ਜਾਂਦੇ ਹਾਂ, ਛੋਟਾ ਕਰਦੇ ਜਾਂਦੇ ਹਾਂ, ਉਹਦੀ ਵੈਲਿਊ ਘਟਦੀ ਜਾਂਦੀ ਹੈ। ਲੇਕਿਨ ਪਰਮਾਤਮਾ ਕਹਿੰਦੇ ਨੇ ਆਤਮਾ ਜਿਹੜੀ ਹੈ ਉਹ ਚੈਤਨਿਆ ਡਾਇਮੰਡ ਹੈ। ਆਤਮਾ ਆਪਣੇ ਉੱਤੇ ਲੱਗੇ ਹੋਏ ਜਿਹੜੇ ਆ ਕਮੀ ਕਮਜ਼ੋਰੀਆਂ ਦੇ, ਬੁਰਾਈਆਂ ਦੇ ਜਿਹੜੇ ਦਾਗ ਨੇ, ਇਹਨਾਂ ਨੂੰ ਹਟਾ ਸਕਦੀ ਹੈ, ਇਹਨਾਂ ਨੂੰ ਮਿਟਾ ਸਕਦੀ ਹੈ। ਲੇਕਿਨ ਉਸ ਦੇ ਲਈ ਗਿਆਨ ਯੋਗ ਦੀ ਸ਼ਕਤੀ ਚਾਹੀਦੀ ਹੈ, ਪਰਮਾਤਮਾ ਦੀ ਯਾਦ ਚਾਹੀਦੀ ਹੈ, ਉਹ ਗਿਆਨ ਇਸ਼ਨਾਨ ਚਾਹੀਦਾ ਹੈ ਕਿ ਰੋਜ਼ ਆਤਮਾ ਗਿਆਨ ਇਸ਼ਨਾਨ ਕਰਕੇ ਆਪਣੇ ਅੰਦਰ ਦੀ, ਜਿਵੇਂ ਸਰੀਰ ਨੂੰ ਇਸ਼ਨਾਨ ਕਰਾਉਂਦੇ ਹਾਂ, ਸਾਫ਼ ਕਰਦੇ ਹਾਂ, ਇਸ ਤਰ੍ਹਾਂ ਆਤਮਾ ਆਪਣੇ ਅੰਦਰ ਦੀ ਉਹ ਸਾਰੀ ਕਮੀ ਕਮਜ਼ੋਰੀਆਂ ਨੂੰ ਕੱਢਣ ਲਈ, ਸਾਫ਼ ਕਰਨ ਲਈ ਰੋਜ਼ ਗਿਆਨ ਇਸ਼ਨਾਨ ਕਰੇ ਤਾਂ ਉਹ ਵੀ ਬੇਦਾਗ ਹੋ ਸਕਦੀ ਹੈ। ਆਪਣੇ ਆਪ ਨੂੰ ਵੀ ਗਿਆਨ ਇਸ਼ਨਾਨ ਕਰਾਉਣਾ ਅਤੇ ਜਿਹੜੀ ਯੁਕਤੀ ਕਿ ਦੂਜਿਆਂ ਦੇ ਸੰਪਰਕ ਦੇ ਵਿੱਚ ਆਉਂਦੇ ਹੋਏ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਮਿਲਦੇ ਹੋਏ, ਉਹਨਾਂ ਨੂੰ ਵੀ ਇਸ ਰੂਪ ਦੇ ਵਿੱਚ ਦੇਖਣਾ ਕਿ ਇਹ ਵੀ ਬੇਦਾਗ ਡਾਇਮੰਡ ਨੇ, ਇਹ ਵੀ ਉਸ ਪਰਮਾਤਮਾ ਦੀ ਸੰਤਾਨ ਨੇ, ਇਹ ਵੀ ਸ਼ਾਂਤ ਸਰੂਪ, ਸ਼ੁੱਧ ਸਰੂਪ ਨੇ। ਇਹ ਤਾਂ ਸਿਰਫ ਪਰਿਸਥਿਤੀਆਂ ਦੇ ਵਸ਼ ਹੋ ਕੇ ਇਹਨਾਂ ਦੇ ਵਿੱਚੋਂ ਕਮੀ ਆ ਗਈ ਹੈ। ਜਦੋਂ ਅਸੀਂ ਉਹ ਸ਼ੁਭ ਭਾਵਨਾ ਉਹਨਾਂ ਦੇ ਲਈ ਰੱਖਾਂਗੇ, ਹੌਲੀ ਹੌਲੀ ਉਹ ਆਤਮਾ ਵੀ ਆਪਣੀ ਉਸ ਕਮੀ ਤੋਂ, ਉਸ ਕਮਜ਼ੋਰੀ ਤੋਂ ਮੁਕਤ ਹੋ ਜਾਏਗੀ। ਅੱਜ ਦੇ vardaan ਦੇ ਵਿੱਚ ਜੋ ਪਰਮਾਤਮਾ ਨੇ ਸਾਨੂੰ ਡਾਇਮੰਡ, ਵਿਸ਼ੇਸ਼ ਡਾਇਮੰਡ, ਬੇਦਾਗ ਡਾਇਮੰਡ ਬਣਨ ਦਾ ਇੱਕ ਟਾਈਟਲ ਦਿੱਤਾ ਹੈ, ਉਹਨੂੰ ਅਸੀਂ ਸਾਰਾ ਦਿਨ ਯਾਦ ਕਰਾਂਗੇ ਕਿ ਮੈਂ ਕੌਣ, ਮੈਂ ਬੇਦਾਗ ਡਾਇਮੰਡ ਹਾਂ, ਮੈਂ ਆਤਮਾ ਚਮਕਦਾ ਹੋਇਆ ਹੀਰਾ, ਜਿਸ ਹੀਰੇ ਵਿੱਚ ਕੋਈ ਦਾਗ ਨਹੀਂ, ਕੋਈ ਕਮੀ ਨਹੀਂ, ਕੋਈ ਕਮਜ਼ੋਰੀ ਨਹੀਂ। ਮੈਂ ਆਤਮਾ ਹੀਰਾ ਉਸ ਪਰਮਾਤਮਾ ਦੀ ਯਾਦ ਨਾਲ, ਗਿਆਨ ਦੀ ਸ਼ਕਤੀ ਨਾਲ ਸਾਰੀ ਕਮੀ ਕਮਜ਼ੋਰੀਆਂ ਨੂੰ ਦੂਰ ਕਰ ਰਹੀ ਹਾਂ, ਸਾਫ਼, ਸ਼ੁੱਧ, ਪਵਿੱਤਰ ਹੋ ਰਹੀ ਹਾਂ। ਮੈਂ ਬੇਦਾਗ ਡਾਇਮੰਡ ਹਾਂ। omshanti.